ਹੈਲੋ ਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਹੋਰ ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਹਾਂ। ਤੇ ਹੁਣ ਮੈਂ ਨਾ ਕੁਝ ਰੈਸਿਪੀ ਬਣਾਉਣ ਲੱਗੀ ਸੀਗੀ। ਮੈਂ ਬਣਾਉਣ ਲੱਗੀ ਹਾਂ ਅੱਜ ਢੋਕਲਾ। ਬਹੁਤ ਈਜ਼ੀ ਹੈ, ਹਰ ਕੋਈ ਆਪਣੇ ਘਰ 'ਚ ਆਰਾਮ ਨਾਲ ਬਣਾ ਸਕਦਾ ਔਰ ਜਿਹੜੀਆਂ ਵੀ ਚੀਜ਼ਾਂ ਰੱਖੀਆਂ ਹੁੰਦੀਆਂ ਕਿਚਨ 'ਚ ਡੇਲੀ ਰੂਟੀਨ 'ਚ, ਮਤਲਬ ਕਿ ਇਹ ਨਹੀਂ ਕਿ ਤੁਹਾਨੂੰ ਕੋਈ ਸਪੈਸ਼ਲ ਚੀਜ਼ ਲਿਆਉਣੀ ਪੈਣੀ ਹੈ। ਇਹ ਸਾਡੇ ਘਰ 'ਚ ਆਮ ਤੌਰ 'ਤੇ ਚੀਜ਼ਾਂ ਸਾਰੀਆਂ ਮਿਲ ਜਾਂਦੀਆਂ, ਉਹਨਾਂ ਤੋਂ ਹੀ ਅੱਜ ਆਪਾਂ ਬਣਾ ਲਾਂਗੇ ਢੋਕਲਾ। ਤੇ ਚਲੋ ਸਟਾਰਟ ਕਰੀਏ। ਤੇ ਫਰੈਂਡਸ, ਢੋਕਲੇ ਦੇ ਲਈ ਨਾ ਆਪਾਂ ਇੱਕ ਕੌਲੀ, ਇੱਕ ਕਟੋਰੀ ਮੈਂ ਲੈ ਲਿਆ। ਤੁਸੀਂ ਆਪਣੇ ਕੱਪ ਨਾਲ ਜਾਂ ਕਿਸੇ ਵੀ ਚੀਜ਼ ਨਾਲ ਮੇਜ਼ਰਮੈਂਟ ਕਰ ਸਕਦੇ ਹੋ। ਇੱਕ ਕੌਲੀ ਮੈਂ ਲੈ ਲਿਆ ਵੇਸਣ, ਇਹਨੂੰ ਮੈਂ ਬਾਉਲ ਦੇ ਅੰਦਰ ਐਡ ਕਰ ਦਾਂਗੀ। ਤੇ ਫਰੈਂਡਸ, ਇਹਦੇ ਅੰਦਰ ਐਡ ਕਰਨ ਲਈ ਨਾ ਮੈਂ ਅੱਧੀ ਕਟੋਰੀ, ਯਾਨੀ ਇੱਕ ਕੌਲੀ ਵੇਸਣ ਦੇ ਅੰਦਰ ਅੱਧੀ ਕੌਲੀ ਮੈਂ ਦਹੀਂ ਲੈ ਲਾਂਗੀ। ਅੱਧੀ ਕੌਲੀ ਦੇ ਅੰਦਰ ਨਾ ਮੈਂ ਪੂਰੀ ਕੌਲੀ ਭਰ ਦਾਂਗੀ, ਮਤਲਬ ਅੱਧੀ ਕੌਲੀ ਦਹੀਂ ਔਰ ਅੱਧੀ ਕੌਲੀ ਪਾਣੀ। ਇਹਨਾਂ ਦੋਨਾਂ ਚੀਜ਼ਾਂ ਨੂੰ ਮੈਂ ਚੰਗੀ ਤਰ੍ਹਾਂ ਨਾ ਮਿਕਸ ਕਰ ਲਾਂਗੀ ਤਾਂ ਕਿ ਜਿਹੜਾ ਆਪਣਾ ਵੇਸਣ ਹੈ ਉਹਦੇ ਵਿੱਚ ਨਾ ਗੁਠਲੀਆਂ ਨਾ ਬਣਨ, ਲੰਪਸ ਨਾ ਪੈਣ। ਬਸ ਇਹਨੂੰ ਵਧੀਆ, ਇਹਨੂੰ ਇਹਦੇ ਅੰਦਰ ਐਡ ਕਰ ਦਾਂਗੇ। ਹਾਂ, ਤੇ ਫਰੈਂਡਸ, ਹੁਣ ਮੈਂ ਇਹਦੇ ਅੰਦਰ ਐਡ ਕਰਾਂਗੀ ਹਾਫ ਚਮਚ ਤੋਂ ਨਾ ਥੋੜ੍ਹੀ ਜਿਹੀ ਜ਼ਿਆਦਾ ਚੀਨੀ, ਹਾਫ ਚਮਚ ਐਡ ਕਰ ਦਾਂਗੇ ਇਹਦੇ ਅੰਦਰ ਨਮਕ। ਬਸ, ਹੋਰ ਕੁਝ ਵੀ ਐਡ ਨਹੀਂ ਕਰਨਾ ਇਹਦੇ ਅੰਦਰ ਇਸ ਟਾਈਮ ਤੇ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਅਗਰ ਸਾਨੂੰ ਲੋੜ ਹੋਏਗੀ ਤਾਂ ਹਲਕਾ ਜਿਹਾ ਪਾਣੀ ਐਡ ਕਰ ਲਾਂਗੇ, ਨਹੀਂ ਤੇ ਇਹਦਾ ਬਹੁਤ ਵਧੀਆ ਸਮੂਥ ਜਿਹਾ ਬੈਟਰ ਬਣਾ ਲਵਾਂਗੇ। ਇੱਥੇ ਨਾ ਮੈਨੂੰ ਲੱਗਦਾ ਪਿਆ, ਵੈਸੇ ਤਾਂ ਬਹੁਤ ਵਧੀਆ ਬੈਟਰ ਬਣ ਗਿਆ ਪਿਆ, ਕਿ ਇਹਦੇ ਅੰਦਰ ਨਾ ਹਲਕਾ ਜਿਹਾ ਮੈਂ ਥੋੜ੍ਹਾ ਜਿਹਾ ਹੋਰ ਪਾਣੀ ਐਡ ਕਰ ਲਾਂਗੀ, 2-3 ਚਮਚ ਬਸ। ਹੁਣ ਇਹਨੂੰ ਆਪਾਂ ਇੱਕ ਹੀ ਸਾਈਡ ਨੂੰ, ਮਤਲਬ ਇੱਕ ਹੀ ਡਾਇਰੈਕਸ਼ਨ ਨੂੰ ਨਾ ਫੈਂਟਣਾ ਹੈ ਥੋੜ੍ਹੀ ਦੇਰ, 2 ਕੁ ਮਿੰਟ ਤੱਕ ਫੈਂਟ ਲੈਣਾ, ਮਤਲਬ ਵਧੀਆ ਕਰਕੇ, ਤਾਂ ਕਿ ਜਿਹੜੇ ਇਹਦੇ ਅੰਦਰ ਆਪਾਂ ਨਮਕ ਔਰ ਜਿਹੜੀ ਆਪਾਂ ਚੀਨੀ ਐਡ ਕੀਤੀ ਹੈ ਨਾ, ਉਹ ਬਹੁਤ ਵਧੀਆ ਤਰੀਕੇ ਨਾਲ ਅਬਜ਼ਰਵ ਹੋ ਜਾਵੇ।
ਔਰ ਨਾ ਇਹ ਥੋੜ੍ਹਾ ਹੋਰ ਪਤਲਾ ਹੀ ਹੋ ਜਾਣਾ। ਜਦੋਂ ਆਪਾਂ ਦੁਬਾਰਾ ਦੇਖਾਂਗੇ ਨਾ ਇਹਨੂੰ, ਥੋੜ੍ਹੀ ਦੇਰ ਰੈਸਟ ਰੱਖਣਾ ਇਹਨੂੰ 5-10 ਮਿੰਟ ਲਈ। ਤੇ ਉਨੀ ਦੇਰ ਬਿਸ਼ੂ ਦਾ ਟਾਈਮ ਹੋ ਗਿਆ ਸਕੂਲੋਂ ਆਉਣ ਦਾ, ਮੈਂ ਉਹਨੂੰ ਸਕੂਲੋਂ ਵੀ ਲੈ ਆਵਾਂਗੀ ਔਰ ਇਹ ਹੋ ਵੀ ਜਾਏਗਾ, ਫਿਰ ਮੈਂ ਤੁਹਾਨੂੰ ਆ ਕੇ ਅਗਲਾ ਪ੍ਰੋਸੈਸ ਦੱਸਾਂਗੀ। ਬਸ ਇਹਨੂੰ ਇਸ ਤਰੀਕੇ ਨਾਲ ਫੈਂਟ ਲੈਣਾ। ਆ ਦੇਖੋ, ਹੁਣ ਇੱਦਾਂ ਦੀ ਕੰਸਿਸਟੈਂਸੀ ਨਾ ਇਹਦੀ, ਜਦੋਂ ਥੋੜ੍ਹਾ ਜਿਹਾ ਇਹਨੂੰ ਆਪਾਂ ਰੱਖ ਦਾਂਗੇ ਨਾ, ਕਿਉਂਕਿ ਇਹਦੇ ਅੰਦਰ ਨਮਕ ਔਰ ਦਹੀਂ ਜਦੋਂ ਐਡ ਹੋ ਜਾਂਦਾ ਨਾ, ਉਹ ਥੋੜ੍ਹਾ ਹੋਰ ਪਾਣੀ ਛੱਡ ਦਿੰਦਾ। ਇਹਨੇ ਨਾਲੇ ਫੁੱਲ ਜਾਏਗਾ ਥੋੜ੍ਹਾ। ਇਹਨੂੰ ਥੋੜ੍ਹੀ ਦੇਰ ਲਈ ਆਪਾਂ ਰੱਖ ਦਾਂਗੇ ਰੈਸਟ ਵਾਸਤੇ, ਨਾਲੇ ਇਹ ਜਾਏਗਾ ਫੁੱਲ ਔਰ ਉਦੋਂ ਤੱਕ ਨਾਲੇ ਮੈਂ ਬਿਸ਼ੂ ਨੂੰ ਵੀ ਲੈ ਆਵਾਂਗੀ। ਤੇ ਇੱਥੇ ਫਰੈਂਡਸ ਸਾਡੇ ਬੈਟਰ ਦੀ ਨਾ ਫਾਈਨਲ ਕੰਸਿਸਟੈਂਸੀ ਹੈ, ਮਤਲਬ ਕਿ ਮੈਂ ਇਹਨੂੰ 10-15 ਮਿੰਟ ਰੱਖ ਦਿੱਤਾ ਸੀਗਾ, ਹੁਣ ਇਦਾਂ ਦਾ ਫੁੱਲ ਗਿਆ। ਹੁਣ ਮੈਂ ਲਾਗੇ ਸਭ ਤੋਂ ਪਹਿਲਾਂ ਇੱਕ ਪਲੇਟ ਵਿੱਚ, ਆਹ ਮੇਰੀ ਨਾ ਉਹਦੀ ਪਲੇਟ ਆ, ਮਾਈਕ੍ਰੋਵੇਵ ਦੀ ਪਲੇਟ ਆ, ਤੇ ਤੁਸੀਂ ਚਾਹੋ ਨਾ ਤੇ ਇਡਲੀ ਵਾਲੇ ਕੁੱਕਰ 'ਚ ਵੀ ਇਹਨੂੰ ਬਣਾ ਸਕਦੇ ਹੋ, ਉਹਦੇ ਅੰਦਰ ਵੀ ਪਲੇਟਸ ਹੁੰਦੀਆਂ ਨੇ। ਬਸ ਇਸ ਤਰੀਕੇ ਨਾਲ ਮੈਂ ਨਾ ਇਹਦੇ ਉੱਤੇ ਥੋੜ੍ਹਾ ਜਿਹਾ ਘੀ ਪਾ ਲਿਆ, ਇਹਨੂੰ ਮੈਂ ਸਾਰੀ ਤਰਫ ਨਾ ਫੈਲਾ ਦਾਂਗੀ, ਇੱਦਾਂ ਚੰਗੀ ਤਰ੍ਹਾਂ ਲਾ ਦਾਂਗੀ। ਤੁਸੀਂ ਵੀ ਇੱਦਾਂ ਹੀ ਲਾ ਲੈਣਾ। ਆਹ ਦੇਖੋ, ਬਹੁਤ ਈਜ਼ੀ ਤਰੀਕਾ ਹੈ। ਇਹ ਸਾਰੀਆਂ ਚੀਜ਼ਾਂ ਸਾਡੇ ਘਰ ਹੀ ਅਵੇਲੇਬਲ ਹੁੰਦੀਆਂ ਨੇ। ਤੇ ਫਰੈਂਡਸ, ਇੱਧਰ ਨਾ ਮੈਂ ਕੜਾਈ ਰੱਖ ਦਿੱਤੀ ਇੱਦਾਂ ਚੌੜੇ ਵਾਲੀ। ਇਹ ਵੀ ਮਾਈਕ੍ਰੋਵੇਵ ਦਾ ਹੀ ਸਟੈਂਡ ਹੈ, ਅੰਦਰ ਜਿੱਦਾਂ ਕੁਝ ਬੇਕ ਕਰਨ ਦੇ ਲਈ, ਉਹਦੀ ਪਲੇਟ ਇਹਦੇ ਅੰਦਰ ਰੱਖ ਦਾਂਗੀ ਇੱਦਾਂ ਕਰਕੇ। ਤੇ ਫਰੈਂਡਸ, ਇਹਨੂੰ ਮੈਂ ਉੱਤੋਂ ਨਾ 2 ਮਿੰਟ ਲਈ ਢੱਕ ਦੇਵਾਂਗੀ, ਢੱਕ ਦਾਂਗੀ। ਇਹਦੇ ਪਾਣੀ ਦੇ ਅੰਦਰ ਨਾ ਹਲਕਾ ਜਿਹਾ ਬੋਇਲ ਆਉਣ ਦੇਵਾਂਗੀ। ਤੇ ਇੱਧਰੋਂ ਮੈਂ ਨਾ ਗੈਸ ਨੂੰ ਕਰ ਦਾਂਗੀ ਔਨ। ਇੱਦਾਂ ਗੈਸ ਨੂੰ ਔਨ ਕਰ ਦਾਂਗੀ ਔਰ ਇਹਨੂੰ ਮੈਂ 5 ਮਿੰਟ ਲਈ ਨਾ ਬੋਇਲ ਹੋਣ ਦੇਵਾਂਗੀ। ਇਨੋ ਦਾ ਇੱਕ ਪੈਕਟ ਆ, ਇਨੋ ਦਾ ਇੱਕ ਪੈਕਟ ਹੈ, ਜਿਹਨੂੰ ਮੈਂ ਇਹਦੇ ਅੰਦਰ ਐਡ ਕਰ ਦਾਂਗੀ। ਮਤਲਬ ਕਿ ਇੱਕ ਵਧੀਆ ਇੱਕ ਚਮਚਾ ਹੁੰਦਾ ਆ। ਇਹਨੂੰ ਪਾ ਕੇ ਅਸੀਂ ਚੰਗੀ ਤਰ੍ਹਾਂ ਫੈਂਟ ਲਾਂਗੇ ਫਿਰ ਤੋਂ। ਆ ਤੁਸੀਂ ਦੇਖ ਸਕਦੇ ਹੋ, ਹੁਣ ਤੋਂ ਹੀ ਸਾਡਾ ਬੈਟਰ ਨਾ ਕਿੰਨਾ ਫੁੱਲ ਗਿਆ, ਦੇਖੋ। ਟਰੇ ਹੋ ਗਈ ਹੈ ਗਰਮ, ਪਾਣੀ ਗਰਮ ਹੋ ਗਿਆ। ਹੁਣ ਇਸ ਬੈਟਰ ਨੂੰ ਇਹਦੇ ਅੰਦਰ ਆਪਾਂ ਪਾ ਦੇਵਾਂਗੇ। ਪੂਰਾ ਬੈਟਰ ਹੀ ਆ ਜਾਣਾ ਇੱਕ ਹੀ ਵਾਰ 'ਚ, ਕਿਉਂਕਿ ਮੈਂ ਥੋੜ੍ਹਾ ਹੀ ਬਣਾਉਣ ਲੱਗੀ ਆ। ਸਾਰਾ ਬੈਟਰ ਫਰੈਂਡਸ ਅਸੀਂ ਪਾ ਲਿਆ। ਗੈਸ ਨੂੰ ਕਰ ਦਾਂਗੇ ਸਲੋ ਮੀਡੀਅਮ, ਕਿਉਂਕਿ ਪਾਣੀ ਬਹੁਤ ਚੰਗੀ ਤਰ੍ਹਾਂ ਗਰਮ ਹੋ ਗਿਆ। ਇੱਕ ਵਾਰੀ ਨਾ ਇਹਨੂੰ ਹਿਲਾ ਲਾਂਗੇ ਤਾਂ ਕਿ ਜਿਹੜਾ ਬੈਟਰ ਆ ਨਾ, ਉਹ ਪੂਰੀ ਤਰ੍ਹਾਂ ਨਾ ਫੈਲ ਜੇ, ਬਰਾਬਰ ਹੋ ਜੇ ਇੱਕ ਸਾਰ।
ਤੇ ਬੈਟਰ ਨੂੰ ਨਾ ਮੈਂ ਬਹੁਤ ਚੰਗੀ ਤਰ੍ਹਾਂ ਫੈਲਾ ਲਿਆ, ਇਹਨੂੰ ਉੱਤੋਂ ਕਰ ਦਾਂਗੇ ਕਵਰ। ਬਿਲਕੁਲ ਮੀਡੀਅਮ ਜਿਹੇ ਫਲੇਮ ਤੇ ਬਣਨ ਦੇਵਾਂਗੇ, ਕਿਉਂਕਿ ਪਾਣੀ ਫੁੱਲ ਬੋਇਲ ਹੋ ਗਿਆ ਸੀ। ਹੁਣ ਜਦੋਂ ਇਹ ਬਣ ਜਾਏਗਾ, ਫਿਰ ਮੈਂ ਤੁਹਾਨੂੰ ਦਿਖਾਨੀ ਆ। ਤੇ ਫਰੈਂਡਸ, ਇੱਕ ਨਾ ਆਪਾਂ ਲੈ ਲਾਂਗੇ ਟੂਥਪਿਕ। ਹੁਣ ਇਹਨੂੰ ਦੇਖ ਲਾਂਗੇ ਕਿ ਇਹ ਬਣ ਗਿਆ ਆ ਕਿ ਨਹੀਂ। ਆ ਦੇਖੋ, ਟੂਥਪਿਕ ਬਿਲਕੁਲ ਸਾਫ਼ ਆ। ਆ ਦੇਖੋ, ਬਿਲਕੁਲ ਸਾਫ਼ ਆ। ਫਿਰ ਵੀ ਦੇਖ ਲਾਂਗੇ ਇੱਕ ਵਾਰੀ। ਆ ਦੇਖੋ, ਬਿਲਕੁਲ ਵੀ ਇਹਦੇ ਨਾਲ ਬੈਟਰ ਨਹੀਂ ਚਿਪਕਦਾ। ਕੱਢ ਲਾਂਗੇ। ਅੱਛਾ, ਤੁਸੀਂ ਚਾਹੋ ਨਾ ਇਹਦੇ ਅੰਦਰ ਜਦੋਂ ਬੈਟਰ ਘੋਲਿਆ ਸੀ ਨਾ, ਹਾਫ ਟੀ ਸਪੂਨ, ਥੋੜਾ ਜਿਹਾ ਪਿੰਚ ਕੁ ਨਾ ਹਲਦੀ ਦਾ ਵੀ ਐਡ ਕਰ ਸਕਦੇ ਹੋ, ਯੈਲੋ ਢੋਕਲਾ। ਲੇਕਿਨ ਮੈਂ ਥੋੜਾ ਇਹਨੂੰ ਥੋੜਾ ਜਿਹਾ ਯੈਲੋ, ਥੋੜਾ ਜਿਹਾ, ਦੇਖੋ ਇਹਦਾ ਨਾ ਬੇਸਨ ਦੀ ਜਿਹੜੀ ਕੁਆਲਿਟੀ ਹੈ ਨਾ, ਉਹੀ ਬਹੁਤ ਵਧੀਆ। ਦੇਖੋ, ਪੀਲਾ ਪੀਲਾ ਹੀ ਬਣਿਆ ਹੈ, ਯੂਜ਼ ਕਰ ਸਕਦੇ ਹੋ। ਬਸ ਇਹਨੂੰ ਹੁਣ ਆਪਾਂ ਸਾਈਡ ਤੇ ਰੱਖ ਲਾਂਗੇ, ਠੰਡਾ ਹੋਣ ਦਵਾਂਗੇ ਇਹਨੂੰ। ਬੰਦ ਕਰ ਦਿੰਨੇ ਆ ਫਲੇਮ ਨੂੰ ਤੇ ਸਾਈਡ ਤੇ ਰੱਖ ਦਾਂਗੇ। ਇੱਥੇ ਫਰੈਂਡਸ, ਮੈਂ ਲੈ ਲਿਆ ਸੀ ਪੈਨ ਔਰ ਉਹਦੇ ਅੰਦਰ ਮੈਂ ਨਾ ਇੱਕ ਚਮਚ ਘਿਓ ਪਾ ਕੇ ਔਰ ਆਹ ਦੇਖੋ ਤੁਸੀਂ, ਰਾਈ ਐਡ ਕਰ ਦਿੱਤੀ। ਹੁਣ ਥੋੜਾ ਜਦੋਂ ਤੱਕ ਰਾਈ ਥੋੜੀ ਹੋਏਗੀ।
ਇੱਥੇ ਫਰੈਂਡਸ, ਮੈਂ ਲੈ ਲਿਆ ਇੱਕ ਡੋਂਗਾ, ਉਹਦੇ ਅੰਦਰ ਮੈਂ ਨਾ ਐਡ ਕਰ ਦਿੱਤਾ ਹੈ 2 ਚਮਚ ਘਿਓ। ਘਿਓ ਦੇ ਅੰਦਰ ਸਭ ਤੋਂ ਪਹਿਲਾਂ ਐਡ ਕੀਤਾ ਰਾਈ, ਕਾਲੀ ਰਾਈ। ਕਾਲੀ ਰਾਈ ਦੇਖੋ ਚਟਕਣ ਲੱਗ ਗਈ ਹੈ ਸਾਡੀ। ਇਹਦਾ ਤੱਲਾ ਥੋੜਾ ਪਤਲਾ ਸੀ, ਇਸ ਕਰਕੇ ਧੂੰਆਂ ਜਿਹਾ ਦਿਖਦਾ ਪਿਆ ਸੀ, ਉਹਦਾ ਕੁਝ ਵੀ ਜਲਿਆ ਵਗੈਰਾ ਨਹੀਂ। ਬਹੁਤ ਵਧੀਆ ਤਰੀਕੇ ਨਾਲ ਫਰਾਈ ਹੁੰਦਿਆ ਪਿਆ ਹੈ। ਉਸ ਤੋਂ ਬਾਅਦ ਮੈਂ ਇਹਦੇ ਅੰਦਰ ਚਾਰ ਪੰਜ ਪਾ ਦਿੱਤੀਆਂ ਗ੍ਰੀਨ ਹਰੀਆਂ ਮਿਰਚਾਂ ਔਰ ਕੜ੍ਹੀ ਪੱਤਾ ਪਾ ਦਿੱਤਾ ਨਾਲ। ਕੜ੍ਹੀ ਪੱਤਾ ਹੈ, ਕੜ੍ਹੀ ਪੱਤਾ ਨਾ ਸੁਕਾ ਕੇ ਰੱਖਿਆ ਹੋਇਆ ਮੈਂ, ਮੰਮਾ ਨੇ ਸੁਕਾ ਕੇ ਨਾ ਉੱਥੇ ਲਿਆਂਦੇ ਸੀਗਾ ਜੰਮੂ ਤੋਂ। ਕਾਫੀ ਸਾਰਾ ਕੜ੍ਹੀ ਪੱਤਾ ਉਹਨਾਂ ਨੇ ਸੁਕਾ ਹੀ ਲਿਆ, ਕਿਉਂਕਿ ਵੇਸਟ ਹੁੰਦਾ ਰਹਿੰਦਾ ਫਰਿੱਜ 'ਚ ਵੀ। ਔਰ ਵੀ ਕੜ੍ਹੀ ਪੱਤਾ ਲੱਗਾ ਹੋਇਆ ਸੀਗਾ ਗਮਲਿਆਂ ਦੇ ਅੰਦਰ ਤੇ ਲੇਕਿਨ ਨਾ ਉਹਦਾ ਬੇਬੀ, ਜਿੱਦਾਂ ਬੇਬੀ ਪਲਾਂਟ ਹੁੰਦੇ ਨਾ ਛੋਟੇ ਛੋਟੇ ਹੱਲੇ, ਤਾਂ ਇੰਨੇ ਕੁ ਨਿਕਲੇ ਸੀਗੇ। ਮੇਰਾ ਨਾ ਉਹਨਾਂ ਨੂੰ ਤੋੜਨ ਨੂੰ ਦਿਲ ਨਹੀਂ ਕੀਤਾ, ਮੈਂ ਕਿਹਾ ਹੱਲੇ ਉੱਗ ਤਾਂ ਜਾਣ। ਤਾਂ ਇੱਥੇ ਨਾ ਮੈਂ ਥੋੜਾ ਜਿਹਾ ਨਮਕ ਪਾ ਦਿੱਤਾ ਤੇ ਪਾ ਦਾਂਗੀ ਪਾਣੀ। ਇੱਕ ਕੱਪ ਭਰ ਕੇ ਪੂਰਾ ਪਾਣੀ ਦਾ ਪਾ ਦਿੱਤਾ। ਹੁਣ ਇਹਦੇ ਅੰਦਰ ਮੈਂ ਨਾ ਇੱਕ ਚੀਜ਼ ਹੋਰ ਐਡ ਕਰ ਦਾਂਗੀ। ਨਮਕ ਤਾਂ ਕਰ ਦਿੱਤਾ, ਸਿਰਫ ਰਹਿ ਗਿਆ ਚੀਨੀ। ਤੇ ਇਹਦੇ ਨਾਲ ਹੀ ਮੈਂ ਇਹਦੇ ਅੰਦਰ ਐਡ ਕਰ ਦਾਂਗੀ 2 ਚਮਚ ਭਰ ਕੇ ਚੀਨੀ ਦੇ। ਚੀਨੀ ਐਡ ਕਰਨ ਤੋਂ ਬਾਅਦ ਇਹਨੂੰ ਥੋੜੀ ਦੇਰ ਲਈ ਨਾ ਬੋਇਲ ਆਉਣ ਦੇਵਾਂਗੇ।
ਇੱਥੇ ਦੇਖੋ, ਪਾਣੀ ਨੂੰ ਬੋਇਲ ਆ ਗਿਆ। ਥੋੜਾ ਜਿਹਾ ਮੈਂ ਘੱਟ ਗੈਸ ਕਰਕੇ ਅੱਧਾ ਇਹਦੇ ਅੰਦਰ ਨਾ ਮੈਂ ਨਿੰਬੂ ਕਰ ਦਾਂਗੀ ਐਡ। ਤੇ ਇੱਥੇ ਫਰੈਂਡਸ, ਜਿੰਨੀ ਦੇਰ ਪਾਣੀ ਨੂੰ ਬੋਇਲ ਆਂਦਾ ਪਿਆ ਚੰਗੀ ਤਰ੍ਹਾਂ, ਨਿੰਬੂ ਉਹਦੇ ਚ ਪਾਇਆ ਮੈਂ, ਬੋਇਲ ਆਂਦਾ ਪਿਆ, ਓਨੀ ਦੇਰ ਸਾਡਾ ਜਿਹੜਾ ਬੈਟਰ ਆ ਨਾ, ਇਹ ਵੀ ਬਹੁਤ ਵਧੀਆ ਤਰੀਕੇ ਨਾਲ ਨਾ ਠੰਡਾ ਹੋ ਗਿਆ ਹੋਇਆ। ਠੰਡਾ ਹੋ ਗਿਆ, ਹੁਣ ਆਪਾਂ ਇਹਨੂੰ ਕਟਿੰਗ ਕਰ ਲਾਂਗੇ।
ਆਹ ਦੇਖੋ, ਜਿੱਦਾਂ ਦੇ ਸਾਈਜ਼ 'ਚ ਆਪਾਂ ਖਾਣਾ ਹੈ, ਉੱਦਾਂ ਦੀ ਤੁਸੀਂ ਕਟਿੰਗ ਕਰ ਲਓ। ਮੈਂ ਤਾਂ ਇੱਦਾਂ ਹੀ, ਆਹ ਦੇਖੋ, ਮੈਂ ਕੱਟਦੀ ਪਈ ਆ ਨਾ, ਬਿਲਕੁਲ ਵੀ ਆਹ ਦੇਖੋ, ਨਾਈਫ ਨਾਲ ਵੀ ਬਿਲਕੁਲ ਨਹੀਂ ਲੱਗਦੀ ਪਈ, ਬੈਟਰ ਨਹੀਂ ਲੱਗਦਾ ਪਿਆ। ਦੇਖੋ ਕਿੱਡਾ ਸੋਹਣਾ ਬਣਿਆ, ਆਹ ਦੇਖੋ, ਔਰ ਕਿੰਨੀ ਈਜ਼ੀਲੀ ਕੱਟਿਆ ਜਾਂਦਾ ਪਿਆ। ਦੇਖੋ, ਮਤਲਬ ਕਿ ਪੂਰਾ ਜਿਹੜਾ ਆ ਟਰੇ ਦੇ ਅੰਦਰ ਦਾ ਜਿਹੜਾ ਬੈਟਰ ਹੈ ਨਾ, ਪੂਰਾ ਹੀ ਹਿਲਦਾ ਪਿਆ। ਇਸ ਤਰੀਕੇ ਨਾਲ ਮੈਂ ਪੀਸਸ ਕੱਟ ਲਾਂਗੀ। ਦੇਖੋ, ਬਹੁਤ ਚੰਗੀ ਤਰ੍ਹਾਂ ਬੋਇਲ ਆਂਦਾ ਪਿਆ। 1 ਮਿੰਟ ਲਈ ਹੋਰ ਬੋਇਲ ਹੋਣ ਦਾਂਗੀ ਚੰਗੀ ਤਰ੍ਹਾਂ, ਮਤਲਬ ਵਧੀਆ ਵਧੀਆ ਚੀਜ਼ ਖਾਣੀ ਹੈ ਤੇ ਮਿਹਨਤ ਔਰ ਟਾਈਮ ਤਾਂ ਲੱਗੇਗਾ। ਅੱਛਾ, ਜਿਹੜੇ ਕੜੀ ਪੱਤਾ ਸੀਗੇ ਨਾ, ਇਹ ਨਾ ਸੁਕਾ ਕੇ ਮੰਮਾ ਨੇ ਰੱਖੇ ਆ ਕਾਫੀ ਸਾਰੇ, ਤੇ ਮੈਂ ਲਗਾਏ ਆ ਗਮਲੇ 'ਚ ਕੜੀ ਪੱਤਾ, ਲੇਕਿਨ ਨਾ ਉਹ ਹਲੇ ਛੋਟੇ ਨੇ, ਬੇਬੀ ਪਲਾਂਟ ਨੇ, ਮੇਰਾ ਤੋੜਨ ਨੂੰ ਦਿਲ ਨਹੀਂ ਕੀਤਾ, ਕਿਉਂਕਿ ਹਲੇ ਥੋੜਾ ਉੱਗ ਜਾਣ, ਫਿਰ ਤੋੜਾਂਗੇ ਉਹਨਾਂ ਨੂੰ। ਤੇ ਪਾਣੀ ਨੂੰ ਆ ਗਿਆ ਬੋਇਲ, ਫਲੇਮ ਕਰ ਦਾਂਗੇ ਬੰਦ ਇਹਨੂੰ। ਇਹ ਬਣ ਗਿਆ ਸਾਡਾ ਢੋਕਲਾ। ਸਭ ਤੋਂ ਪਹਿਲਾਂ ਖਵਾਵਾਂਗੀ ਬਿਸ਼ੂ ਨੂੰ। ਥੋੜਾ ਜਿਹਾ ਜਿਹੜਾ ਮੈਂ ਪਾਣੀ ਇਹਦੇ ਅੰਦਰ ਪਾਇਆ, ਉਹ ਇਹ ਆਬਜ਼ਰਵ ਕਰ ਲੇ। ਬਹੁਤ ਸੌਫਟ ਬਣਿਆ ਹੈ ਫਰੈਂਡਸ, ਬਹੁਤ ਜ਼ਿਆਦਾ। ਮੈਂ ਤੁਹਾਨੂੰ ਕੱਢ ਕੇ ਦਿਖਾਨੀ ਆ। ਆਹ ਦੇਖੋ, ਕਿੱਥੇ ਗਿਆ? ਆਹ ਦੇਖੋ, ਇੰਨਾ ਸੌਫਟ ਆ ਨਾ। ਹੁਣ ਇਹਦੇ ਹੋ ਗਿਆ ਪਾਣੀ ਆਬਜ਼ਰਵ। ਤੇ ਫਰੈਂਡਸ, ਤੁਹਾਨੂੰ ਕਿੱਦਾਂ ਦੀ ਲੱਗੀ ਮੇਰੀ ਢੋਕਲੇ ਦੀ ਰੈਸਿਪੀ, ਜ਼ਰੂਰ ਦੱਸਿਓ ਕਮੈਂਟ ਬਾਕਸ ਵਿੱਚ। ਤੇ ਟਰਾਈ ਕਰਿਓ, ਟਰਾਈ ਕਰਿਓ, ਜੋ ਟਰਾਈ ਕਰ ਸਕਦੇ ਆ ਘਰ 'ਚ, ਤੇ ਜ਼ਰੂਰ ਟਰਾਈ ਕਰਿਓ। ਤੇ ਬਹੁਤ ਟੇਸਟੀ ਲੱਗਦਾ, ਬਹੁਤ ਟੇਸਟੀ ਲੱਗਦਾ। ਤੇ ਇਹ ਗੁਜਰਾਤੀ ਡਿਸ਼ ਹੈ, ਬਟ ਅੱਜ ਕੱਲ੍ਹ ਤਾਂ ਆਮ ਹੀ ਇੱਥੇ ਆਪਣੇ ਇੱਥੇ ਵੀ ਮਿਲ ਜਾਂਦੀ ਹੈ, ਮਤਲਬ ਕਿ ਮਠਿਆਈ ਵਾਲੀ ਦੁਕਾਨ ਤੋਂ ਕਿਤੋਂ ਵੀ ਤੁਸੀਂ ਲੈ ਕੇ ਆ ਸਕਦੇ ਹੋ ਤੇ ਤੁਹਾਨੂੰ ਇਹ ਅਵੇਲੇਬਲ ਆ। ਲੇਕਿਨ ਬਹੁਤ ਮਹਿੰਗਾ ਮਿਲਦਾ, ਕਿਉਂਕਿ ਇੱਥੇ ਦੇ ਲੋਕ ਖਾਂਦੇ ਘੱਟ ਆ, ਪਤਾ ਘੱਟ ਆ, ਤੇ ਬਹੁਤ ਮਹਿੰਗਾ ਮਿਲਦਾ। ਉਦਣ ਮੇਰੇ ਡੈਡੀ ਲਿਆਏ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਪਾਈਆ ਕੁ ਵੀ ਨਹੀਂ ਹੋਣਾ ਤੇ 200 ਰੁਪਏ ਦਾ ਸੀਗਾ। 200 ਉਹਦੇ ਤੇ ਰੇਟ ਲਿਖਿਆ ਸੀ ਹਲਦੀਰਾਮ ਦਾ। ਟੇਸਟੀ ਬਹੁਤ ਸੀ ਲੇਕਿਨ ਉਹ ਵੀ। ਤੇ ਇਹ ਸਾਡਾ ਫਾਈਨਲ। ਤੁਹਾਨੂੰ ਕਿੱਦਾਂ ਦੀ ਲੱਗੀ, ਜ਼ਰੂਰ ਦੱਸਿਓ। ਤੇ ਫਰੈਂਡਸ, ਜੋ ਵੀ ਚੈਨਲ ਤੇ ਨਵਾਂ ਹੈ, ਮਤਲਬ ਕਿ ਜਿੰਨੇ ਮੇਰੀ ਵੀਡੀਓ ਨੂੰ, ਮੇਰੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ ਵੀ ਕਰਿਆ ਕਰੋ ਤੇ ਕਮੈਂਟ 'ਚ ਜ਼ਰੂਰ ਦੱਸਿਓ ਤੁਹਾਨੂੰ ਇਹ ਢੋਕਲੇ ਦੀ ਰੈਸਿਪੀ ਕਿੱਦਾਂ ਦੀ ਲੱਗੀ। ਤੇ ਕੋਈ ਵੀ ਜਿਹੜਾ ਨਿਊ ਵਿਜ਼ਿਟ ਕਰਦਾ ਹੈ ਇਹ ਚੈਨਲ ਤੇ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। Thank you so much.